ਹੋਈ ਹੈ?
ਮੇਰਾ ਨਾਮ ਪ੍ਰਵੀਨ ਭੱਲਾ ਜੀ। ਜੀ ਦੁਕਾਨ ਮੇਰੇ ਬੇਟੇ ਦੀ ਹੈ, ਜਿੰਮੀ ਭੱਲੇ ਦੀ। ਅਤੇ ਸੁਬਾਹ ਅਸੀਂ ਸੁੱਤੇ ਪਏ, ਪੰਜ ਸਵਾ ਪੰਜ ਸਾਨੂੰ ਫੋਨ ਗਿਆ ਸੀਗਾ ਘਰ ਗੁਆਂਢੀਆਂ ਦਾ ਕਿ ਤੁਹਾਡੀ ਦੁਕਾਨ ਦੇ ਸ਼ਟਰ ਭੰਨੇ ਪਏ ਆ। ਅਸੀਂ ਆ ਕੇ ਦੇਖਿਆ ਅਤੇ ਇੱਕ ਤਾਂ ਡੀ ਵੀ ਆਰ ਹੈ ਨਹੀਂ ਅੰਦਰ ਅਤੇ ਇੱਕ ਉਹ ਇਨਵਰਟਰ ਬੈਟਰਾ, ਕੁਛ ਕੈਸ਼ ਪਿਆ ਸੀ ਪੈਂਤੀ ਚਾਲੀ ਹਜ਼ਾਰ ਰੁਪਇਆ ਗੱਲੇ 'ਚ, ਉਹ ਗੱਲਾ ਹੀ ਸਾਰਾ ਪੱਟ ਕੇ ਲੈ ਗਏ ਉਹ ਦੁਕਾਨ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਹੋ ਹੀ ਗਿਆ ਕੋਈ ਤਕਰੀਬਨ ਡੇਢ ਕੁ ਲੱਖ ਦਾ।
ਕੀ ਲੱਗਦਾ ਕਿ ਉਹ ਕਿੰਨੀਆਂ ਕੁ ਦੁਕਾਨਾਂ ਸੀ ਇਹਦੇ ਨਾਲ, ਕੋਈ ਹੋਰ ਹੈਗੀ ਸੀ?
ਦੁਕਾਨਾਂ ਨਾਲ ਤਿੰਨ ਤਿੰਨ ਦੁਕਾਨਾਂ ਭੰਨੀਆਂ ਸਾਡੇ ਨੇੜੇ ਨਾਲ ਨਾਲ ਜੀ, ਇੱਕ ਪਰੇ ਬਾਜ਼ਾਰ 'ਚ ਭੰਨੀ ਆ, ਚਾਰ ਦੁਕਾਨਾਂ ਭੰਨੀਆਂ।
ਕਿੰਨੇ ਕੁ ਵਜੇ ਦੀ ਘਟਨਾ, ਕੋਈ ਆਇਆ ਕੋਈ ਕੈਮਰੇ ਵਗੈਰਾ 'ਚ?
ਇਹ ਡੀ ਨਾਲ ਦੇ ਵੀ ਜੀ ਅੱਜ ਆਇਆ ਸੀਗਾ ਜੀ, ਕੋਈ ਪੌਣੇ ਚਾਰ ਦੀ ਖਬਰ ਸੀ।
ਸਰ, ਜੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਪੁਲਿਸ ਵੱਲੋਂ ਦਾਅਵੇ ਕੀਤੇ ਜਾ ਰਹੇ ਆ, ਪਹਿਲਾਂ ਵੀ ਚੋਰੀਆਂ ਹੋ ਰਹੀਆਂ ਨੇ ਤੇ ਪੁਲਿਸ ਕਹਿੰਦੀ ਹੈਗੀ ਵੀ ਚੋਰ ਅਸੀਂ ਫੜ ਲਿੱਤੇ ਗਏ ਆ, ਤੁਹਾਡੇ ਤੁਸੀਂ ਘਟਨਾ ਦੇ ਸ਼ਿਕਾਰ ਹੋਏ ਆ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਬਹੁਤ ਵਧੀਆ। ਇਹ ਤਾਂ ਹੁਣ ਇਹੀ ਕਹਿੰਦੇ ਜੀ, ਸਾਡੇ ਬੰਦੇ ਫੜਨ ਤੇ ਸਾਡਾ ਵਾਪਸ ਸਾਡਾ ਵਾਪਸ ਕਰਾਉਣ, ਨੁਕਸਾਨ ਹੋਇਆ ਪੂਰਾ ਕਰਾਉਣ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਜੀ, ਨੁਕਸਾਨ ਪੂਰਾ ਕਰਾਵੇ ਪੁਲਿਸ ਸਰਕਾਰ।
ਹਾਂ, ਕੀ ਹੋਈ ਹੈ ਇਹ?
ਮੇਰਾ ਸ਼ੁਭਮ ਸਚਦੇਵਾ ਜੀ ਨਾਮ।
ਅੱਛਾ ਜੀ।
ਘਟਨਾ ਸਰ ਚੋਰੀ ਹੋਈ ਹੈ ਜੀ ਇੱਥੇ ਸਵੇਰੇ ਤਿੰਨ ਵਜੇ ਕੇ ਪੰਜਾਹ ਬਵੰਜਾ ਮਿੰਟ ਤੇ। ਇੱਕ ਐਲ ਈ ਡੀ ਲੈ ਗਏ ਜੀ ਤੇ ਕੁਛ ਕੈਸ਼ ਸੀਗਾ ਤੇ ਪੰਦਰਾਂ ਕੁ ਹਜ਼ਾਰ, ਸੋਲਾਂ ਹਜ਼ਾਰ ਰੁਪਇਆ ਉਹ ਲੈ ਗਏ।
ਕੋਈ ਹੋਰ ਵੀ ਕੋਈ ਦੁਕਾਨਾਂ ਵਗੈਰਾ ਸੀਗਾ ਇਹਦੇ?
ਹਾਂਜੀ, ਤਿੰਨ ਦੁਕਾਨਾਂ ਤੇ ਹੋਰ ਹੋਈ ਹੈ ਜੀ ਨਾਲ ਨਾਲ। ਉਹ ਇੱਕ ਕਾਸਮੈਟਿਕ ਉਧਰ ਮੈਡੀਕਲ ਸ਼ਾਪ ਹੈ ਜੀ, ਉਹਦੇ ਤੇ ਹੋਈ ਹੈ। ਉਹਨਾਂ ਦਾ ਤੀਹ ਪੈਂਤੀ ਹਜ਼ਾਰ ਰੁਪਏ ਕੈਸ਼ ਸੀਗਾ ਜੀ ਤੇ ਹੋਰ ਸਮਾਨ ਉਹਨਾਂ ਦਾ ਕਾਸਮੈਟਿਕ ਦਾ ਸਮਾਨ ਸੀ, ਆਈਫੋਨ ਸੀ ਇੱਕ ਜੀ, ਉਹ ਲੈ ਗਏ ਜੀ। ਨਾਲ ਦੀ ਦੁਕਾਨ ਤੇ ਸ਼ਟਰ ਪੱਟਿਆ ਜੀ, ਉਹ ਇੱਕ ਉਧਰ ਚੌਂਕ 'ਚ ਪੱਟੀ ਜੀ ਪਰਲੇ ਪਾਸੇ।
ਕਿੰਨੀਆਂ ਕੁ ਦੁਕਾਨਾਂ ਇਹਦੇ 'ਚ ਸ਼ਿਕਾਰ ਹੋਈਆਂ ਤੇ ਕਿੰਨਾ ਕੁ ਨੁਕਸਾਨ ਹੋਇਆ?
ਚ- ਚਾਰ ਦੁਕਾਨਾਂ ਹੋ ਗਈਆਂ ਜੀ ਤੇ ਦੋ ਢਾਈ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਸਾਰਾ ਟੋਟਲ ਸਾਰੀਆਂ ਦੁਕਾਨਾਂ ਦਾ।
ਤੁਸੀਂ ਕੀ ਅਪੀਲ ਕਰਨਾ ਚਾਹੋਗੇ ਜੀ?
ਬਸ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਚੋਰ ਫੜ ਫੜੇ ਜਾਣ ਤੇ ਇਹਨਾਂ ਨੂੰ ਠੱਲ ਪਾਈ ਜਾਵੇ ਜੀ ਇਹਨਾਂ ਦੇ ਪੁਲਿਸ ਦੁਆਰਾ।
ਜੇ ਆਪਾਂ ਗੱਲ ਜੇ ਆਪਾਂ ਗੱਲ ਕਰੀਏ ਤਾਂ ਪਹਿਲਾਂ ਵੀ ਅ, ਚੋਰੀਆਂ ਹੋਈਆਂ, ਪੁਲਿਸ ਵੱਲੋਂ ਜਿਹੜੇ ਹੈਗੇ ਦੋਸ਼ੀ ਫੜੇ ਨੇਗੇ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਜੀ, ਇਹ ਕਰਨਾ ਚਾਹੀਦਾ ਜੀ, ਇਹਨਾਂ ਨੂੰ ਕੋਈ ਅਮ, ਠੱਲ ਪਾਉਣੀ ਚਾਹੀਦੀ ਹੈ, ਬਹੁਤ ਜ਼ਰੂਰੀ ਹੈ, ਨਹੀਂ ਤਾਂ ਐਂ ਤਾਂ ਸ਼ਹਿਰ ਦਾ ਕੰਮ ਖਰਾਬ ਹੋ ਜਾਊਗਾ ਜੀ ਸਾਰਾ।
ਤੁਹਾਡੇ ਤੋਂ ਇਲਾਵਾ ਹੋਰ ਵੀ ਵਿਚਾਰੇ ਜਿਹੜੇ ਹੈਗੇ ਆ, ਡਰ ਦਾ ਮਾਹੌਲ ਬਣਿਆ ਵਾ, ਕੀ ਮੈਸੇਜ ਦੇਣਾ ਕਹੋਗੇ?
ਸਾਰਾ ਸ਼ਹਿਰ ਹੀ ਦੁਖੀ ਹੈ ਜੀ ਇਹਨਾਂ ਤੋਂ। ਕਦੇ ਕਿ- ਕਿਤੇ ਪੱਟਦੇ ਆ ਜੀ ਸਾਰੇ ਸ਼ਹਿਰ 'ਚ, ਕਦੇ ਕਿਤੇ ਪੱਟਦੇ ਆ ਸ਼ਟਰ।
ਕੀ
ਚੋਰੀਆਂ ਹੁਣ ਸਾਲ ਕੁ ਕਿੰਨੀ ਚੋਰੀ ਹੋਈ ਜਾਂਦੀ, ਧਰਨੇ ਵੀ ਲਾਏ ਗਏ, ਮੁਜ਼ਾਹਰੇ ਕੀਤੇ ਗਏ, ਨਹੀਂ ਕੋਈ ਹੱਕ- ਗੱਲ ਬਣਦੀ ਹੈ, ਚ- ਕਰਨਾ ਚਾਹੀਦਾ ਜੀ ਪੁਲਿਸ ਨੂੰ।
ਪੁਲਿਸ ਦੀ ਕਾਰਵਾਈ ਦੀ ਤੇ ਫਿਰ ਕੀ ਟਿੱਪਣੀ ਕਰੋਗੇ ਤੁਸੀਂ?
ਨਹੀਂ, ਬਸ ਇਹੀ ਹੈ ਜੀ, ਇਹਨਾਂ ਨੂੰ ਅ, ਜ਼ਰੂਰੀ ਆ, ਬਹੁਤ ਜ਼ਰੂਰੀ ਆ ਕਰਨਾ, ਠੱਲ ਪਾਉਣੀ ਚਾਹੀਦੀ ਹੈ। ਇਹ ਜ਼ਰੂਰ ਕਰਨਾ ਪਊਗਾ, ਨਹੀਂ ਤਾਂ ਬਹੁਤ ਨੁਕਸਾਨ ਹੋ ਜਾਊਗਾ ਲੋਕਾਂ ਦਾ, ਐਂ ਤਾਂ ਫਿਰ ਕੰਮ ਖਰਾਬ ਹੈ ਜੀ ਸਾਰਾ।